ਇਹ ਕਹਾਣੀ ਤੁਹਾਨੂੰ ਅੱਜ ਇਸ ਮਨ ਦੀਆਂ ਜਾਲਸਾਜ਼ੀਆਂ ਬਾਰੇ ਦੱਸੇਗੀ। ਇਸ ਮਨ ਨੇ ਬੜਿਆਂ ਦੀ ਮਿੱਟੀ ਪਲੀਤ ਕੀਤੀ ਹੈ। ਸ਼ਿਵ, ਵਿਸ਼ਵਾਮਿੱਤਰ ਅਤੇ ਹੋਰ ਰਿਸ਼ੀਆਂ ਮੁਨੀਆਂ ਤੇ ਕਈ ਮਹਾਤਮਾ ਇਸ ਮਨ ਦੇ ਕਾਬੂ ਆ ਗਏ। ਤੁਸੀਂ ਪੁਰਾਣੀਆਂ ਪੁਸਤਕਾਂ ਨੂੰ ਪੜ੍ਹ ਕੇ ਦੇਖੋ, ਜਿੱਥੋਂ ਤੁਹਾਨੂੰ ਇਸ ਮਨ ਦੀ ਤਾਕਤ ਦਾ ਪਤਾ ਲੱਗੇਗਾ ਕਿ ਇਹ ਮਨ ਸਾਨੂੰ ਕਿਵੇਂ ਕਾਬੂ ਕਰ ਲੈਂਦਾ ਹੈ। ਇੱਕ ਵਾਰ ਦੀ ਗੱਲ ਹੈ, ਰਾਜਾ ਜਨਮੇਜਾ ਨੇ ਵੇਦ ਵਿਆਸ ਨੂੰ ਸਵਾਲ ਕੀਤਾ, ਕਿਆ ਮੇਰੇ ਬਜ਼ੁਰਗ ਇਹੋ ਜਿਹੇ ਸਨ ਕਿ ਮਨ ਦੇ ਕਹੇ ਲੱਗ ਗਏ? ਵੇਦ ਵਿਆਸ ਨੇ ਕਿਹਾ, ਰਾਜਾ, ਮਨ ਬੜਾ ਜ਼ਬਰਦਸਤ ਏ। ਉਸ ਨੇ ਪੁੱਛਿਆ, ਇਹਦਾ ਕੋਈ ਹੱਲ? ਵੇਦ ਵਿਆਸ ਨੇ ਕਿਹਾ, ਨਹੀਂ। ਤਾਂ ਰਾਜਾ ਨੇ ਸਿਰ ਫੇਰ ਦਿੱਤਾ। ਫਿਰ ਵੇਦ ਵਿਆਸ ਨੇ ਕਿਹਾ, ਅੱਛਾ ਜਾ, ਮੈਂ ਤੈਨੂੰ ਪਹਿਲੋਂ ਦੱਸ ਦਿੰਦਾ ਹਾਂ ਕਿ ਅੱਜ ਤੋਂ ਤਿੰਨ ਮਹੀਨੇ ਬਾਅਦ ਤੇਰੇ ਪਾਸ ਇੱਕ ਸੁਦਾਗਰ ਘੋੜਾ ਲਿਆਏਗਾ, ਉਹ ਨਾ ਖਰੀਦੀਂ। ਜੇ ਖਰੀਦ ਲਿਆ ਤਾਂ ਉਸ 'ਤੇ ਸਵਾਰੀ ਨਾ ਕਰੀਂ। ਜੇ ਸਵਾਰ ਹੋ ਗਿਆ ਤਾਂ ਪੂਰਬ ਦੀ ਦਿਸ਼ਾ ਨੂੰ ਨਾ ਜਾਈਂ। ਜੇ ਪੂਰਬ ਦੀ ਦਿਸ਼ਾ ਨੂੰ ਚਲਾ ਗਿਆ ਤਾਂ ਉੱਥੇ ਤੈਨੂੰ ਇੱਕ ਇਸਤਰੀ ਮਿਲੇਗੀ, ਉਸ ਨਾਲ ਗੱਲ ਨਾ ਕਰੀਂ। ਜੇ ਗੱਲ ਵੀ ਕੀਤੀ ਤਾਂ ਉਸ ਨੂੰ ਘਰ ਨਾ ਲਿਆਈਂ। ਜੇ ਘਰ ਲਿਆਂਦਾ ਤਾਂ ਉਹਦੇ ਨਾਲ ਵਿਆਹ ਨਾ ਕਰੀਂ। ਜੇ ਸ਼ਾਦੀ ਵੀ ਕੀਤੀ ਤਾਂ ਉਹਦੇ ਕਹੇ ਨਾ ਲੱਗੀਂ। ਜਾ, ਇਲਾਜ ਕਰ ਲੈ ਇਸ ਮਨ ਦਾ। ਤਿੰਨ ਮਹੀਨੇ ਬਾਅਦ ਇੱਕ ਸੁਦਾਗਰ ਘੋੜਾ ਲਿਆਇਆ। ਐਸਾ ਘੋੜਾ ਰਾਜੇ ਨੇ ਕਦੇ ਨਹੀਂ ਸੀ ਵੇਖਿਆ। ਅਮੀਰਾਂ ਵਜ਼ੀਰਾਂ ਨੇ ਵਡਿਆਇਆ ਕਿ ਮਹਾਰਾਜ ਜੀ, ਖਰੀਦ ਲਓ, ਸਵਾਰੀ ਨਾ ਕਰਨਾ, ਬਾਹਰਲੇ ਰਾਜੇ ਆ ਕੇ ਵੇਖਣਗੇ, ਤਬੇਲੇ ਦਾ ਸ਼ਿੰਗਾਰ ਹੈ ਇਹ। ਰਾਜੇ ਨੇ ਉਸ ਨੂੰ ਖਰੀਦ ਲਿਆ। ਕੁਝ ਦਿਨਾਂ ਬਾਅਦ ਸਾਈਸਾਂ ਨੇ ਬੜੀ ਤਾਰੀਫ਼ ਕੀਤੀ ਕਿ ਸਾਹਿਬ, ਘੋੜਾ ਬਹੁਤ ਅੱਛਾ ਹੈ, ਇਸ ਨੂੰ ਜ਼ਰਾ ਐਬ ਨਹੀਂ, ਤੁਹਾਡੀ ਸਵਾਰੀ ਲਾਇਕ ਹੈ। ਰਾਜੇ ਦੇ ਮਨ ਵਿੱਚ ਆਇਆ, ਅੱਛਾ ਚਲੋ ਸਵਾਰ ਹੋ ਜਾਂਦੇ ਹਾਂ, ਪੂਰਬ ਦੀ ਦਿਸ਼ਾ ਨੂੰ ਨਾ ਜਾਵਾਂਗੇ। ਜਦ ਘੋੜੇ 'ਤੇ ਸਵਾਰ ਹੋਇਆ, ਘੋੜਾ ਮੂੰਹ ਜੋੜ ਕੇ ਕੇ ਜੰਗਲ ਵਿੱਚ ਪੂਰਬ ਦੀ ਦਿਸ਼ਾ ਨੂੰ ਜਾ ਨਿਕਲਿਆ। ਅੱਗੋਂ ਇੱਕ ਬੜੀ ਖੂਬਸੂਰਤ ਇਸਤਰੀ ਬੈਠੀ ਸੀ। ਘੋੜੇ ਤੋਂ ਉਤਰ ਕੇ ਰਾਜੇ ਨੇ ਪੁੱਛਿਆ ਕਿ ਤੂੰ ਕੌਣ ਹੈ? ਤਾਂ ਉਹ ਕਹਿਣ ਲੱਗੀ ਕਿ ਮੇਰੇ ਰਿਸ਼ਤੇਦਾਰ ਮੈਥੋਂ ਵਿਛੜ ਗਏ। ਰਾਜੇ ਨੇ ਕਿਹਾ, ਮੈਂ ਤੈਨੂੰ ਆਪਣੇ ਘਰ ਨਹੀਂ ਲਿਜਾ ਸਕਦਾ। ਕਹਿਣ ਲੱਗੀ, ਇੱਥੇ ਜੰਗਲ ਵਿੱਚ ਮੈਨੂੰ ਰਿੱਛ ਜਾਂ ਸ਼ੇਰ ਖਾ ਜਾਣਗੇ, ਤੁਹਾਨੂੰ ਪਾਪ ਲੱਗੇਗਾ। ਹੁਣ ਰਾਜਾ ਸੋਚਦਾ ਏ, ਅੱਛਾ ਚਲੋ ਘਰ ਲੈ ਚਲਦੇ ਹਾਂ, ਪਰ ਇਹਦੇ ਨਾਲ ਵਿਆਹ ਨਹੀਂ ਕਰਾਵਾਂਗੇ। ਜਦੋਂ ਘਰ ਲਿਆਂਦਾ ਕੁਝ ਦਿਨਾਂ ਬਾਅਦ ਲੋਕਾਂ ਨੇ ਤਾਰੀਫ ਕੀਤੀ ਕਿ ਬਹੁਤ ਨੇਕ ਇਸਤਰੀ ਏ, ਬਹੁਤ ਸੁਸ਼ੀਲ ਏ, ਆਪ ਜੀ ਦੇ ਲਾਇਕ ਏ, ਤਾਂ ਰਾਜੇ ਨੇ ਉਸ ਨਾਲ ਸ਼ਾਦੀ ਕਰ ਲਈ। ਇਸਤਰੀ ਮਾਇਆ ਦਾ ਜਾਲ ਏ। ਇਸੇ ਤਰ੍ਹਾਂ ਕੁਝ ਦਿਨ ਗੁਜ਼ਰਦੇ ਗਏ ਤਾਂ ਉਹ ਇਸਤਰੀ ਕਹਿਣ ਲੱਗੀ ਕਿ ਇੱਕ ਮਹਿਤਰ ਵੀ ਸ਼ਾਦੀ ਕਰਦਾ ਏ, ਉਹ ਆਪਣੀ ਬਰਾਦਰੀ ਦੀ ਰੋਟੀ ਕਰਦਾ ਏ। ਰਾਜੇ ਨੇ ਪੁੱਛਿਆ, ਤੂੰ ਕੀ ਚਾਹੁੰਦੀ ਏ? ਕਹਿਣ ਲੱਗੀ, ਰਿਸ਼ੀਆਂ ਮੁਨੀਆਂ, ਨੇਕ ਪੁਰਸ਼ਾਂ ਨੂੰ ਬੁਲਾਓ ਔਰ ਉਹਨਾਂ ਨੂੰ ਰੋਟੀ ਖਵਾਓ। ਜਿਸ ਵਕਤ ਸਾਰੇ ਰਿਸ਼ੀ ਮੁਨੀ ਆ ਕੇ ਬੈਠੇ ਤਾਂ ਕਹਿਣ ਲੱਗੇ ਕਿ ਮੈਂ ਤੇਰੀ ਅਰਧਾਂਗਨੀ ਹਾਂ, ਮੈਂ ਵੀ ਤੇਰੇ ਨਾਲ ਸੇਵਾ ਕਰਾਂਗੀ। ਉਹ ਜੰਗਲ ਦੇ ਰਹਿਣ ਵਾਲੇ ਸਨ। ਰੋਟੀ ਵਰਤਾਉਂਦੇ ਵਰਤਾਉਂਦੇ ਕਹਿਣ ਲੱਗੇ, ਇਹ ਤਾਂ ਸਾਰੇ ਲੁੱਚੇ ਆਦਮੀ ਨੇ ਔਰ ਮੇਰੇ ਵੱਲ ਵੇਖਦੇ ਨੇ। ਰਾਜੇ ਨੂੰ ਗੁੱਸਾ ਆਇਆ, ਲੈ ਕੇ ਤਲਵਾਰ ਸਾਰੇ ਰਿਸ਼ੀ ਮੁਨੀ ਕਤਲ ਕਰ ਦਿੱਤੇ। ਉਸੀ ਵਕਤ ਵੇਦ ਵਿਆਸ ਪ੍ਰਗਟ ਹੋ ਗਿਆ ਔਰ ਕਿਹਾ, ਦੱਸ ਰਾਜਾ, ਤੂੰ ਕੀ ਕਹਿੰਦਾ ਸੀ ਕਿ ਮੇਰੇ ਬਜ਼ੁਰਗ ਇਹੋ ਜਿਹੇ ਨੇ, ਹੁਣ ਤੂੰ ਵੀ ਤਾਂ ਮਨ ਦੇ ਹੱਥੇ ਚੜ੍ਹ ਗਿਆ। ਸੋ ਇਸ ਕਹਾਣੀ ਤੋਂ ਸਾਫ਼-ਸਾਫ਼ ਪਤਾ ਲੱਗਦਾ ਏ ਕਿ ਅੱਜ ਤੱਕ ਇਸ ਮਨ ਤੋਂ ਕੋਈ ਬਚ ਨਹੀਂ ਸਕਿਆ। ਇਸ ਲਈ ਇਸ ਮਨ ਨੂੰ ਕਾਬੂ ਕਰਨ ਦਾ ਇੱਕ ਹੀ ਇਲਾਜ ਹੈ, ਉਹ ਹੈ ਸਿਮਰਨ, ਉਸ ਵਾਹਿਗੁਰੂ ਦਾ ਨਾਮ। ਅਗਰ ਤੁਸੀਂ ਪਰਮਾਤਮਾ ਨੂੰ ਹਰ ਪਲ ਯਾਦ ਕਰਦੇ ਹੋ ਤਾਂ ਹੀ ਇਸ ਮਨ ਤੇ ਕਾਬੂ ਪਾਇਆ ਜਾ ਸਕਦਾ ਹੈ। ਪਰ ਅਗਰ ਆਪਾਂ ਇਸ ਦੁਨੀਆ ਦੀਆਂ ਐਸ਼ੋ ਆਰਾਮਾਂ ਵਿੱਚ ਫਸ ਗਏ ਤਾਂ ਇਹ ਮਨ ਆਪਾਂ ਨੂੰ ਇਸ ਦਲਦਲ ਦੇ ਵਿੱਚ ਹੋਰ ਫਸਾਉਂਦਾ ਜਾਏਗਾ। ਸੋ ਆਪਣੇ ਗੁਰੂ ਨੂੰ, ਆਪਣੇ ਈਸ਼ਵਰ ਨੂੰ ਕਦੇ ਨਾ ਵਿਸਾਰੋ। ਧੰਨਵਾਦ ਜੀ।